ਨਸ਼ਿਆਂ ਦੇ ਖਿਲਾਫ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਰਫ਼ਤਾਰ ਫੜਦੀ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਵਚਨਬੱਧ ਹੈ। ਲੋਕਾਂ ਦੇ ਹਿੱਤ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲੋਕ ਲਹਿਰ ਬਣ ਚੁੱਕੀ ਹੈ।
ਯੁੱਧ ਨਸ਼ੇ ਵਿਰੁੱਧ ਬਹੁਤ ਵੱਡਾ ਪੱਧਰ ਤੇ ਛੇੜਿਆ ਹੋਇਆ, ਪਰ ਇਕੱਲਾ ਸਰਕਾਰ ਜਾਂ ਪੁਲਿਸ ਦਾ ਕੰਮ ਨਹੀਂ, ਇਹ 'ਚ ਜਨਤਾ ਤੇ ਪ੍ਰਸ਼ਾਸਨ ਨਾਲ ਲੱਗੂਗਾ। ਲੋਕ ਇਹਦੇ ਅੱਖਾਂ ਤੇ ਕੰਨ ਬਣਨਗੇ। ਜੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਦੀ ਕੋਈ ਨਸ਼ਾ ਤਸਕਰ ਆ ਗਿਆ ਤੇ ਉਹ ਕਹਿਣ ਵੀ ਲਓ ਜੀ, ਹੁਣ ਆਪੇ ਪੁਲਿਸ ਆਊਗੀ, ਜੇ ਤੁਸੀਂ ਦੱਸ ਦੋਗੇ ਸਾਨੂੰ, ਉਦੋਂ ਬਾਅਦ ਕਾਰਵਾਈ ਨਾ ਕਰੀਏ ਤਾਂ ਅਸੀਂ ਅਸੀਂ ਜ਼ਿੰਮੇਵਾਰ ਹਾਂ ਫਿਰ।
ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਤੱਕ ਪੁਲਿਸ ਵੱਲੋਂ ਲਗਭਗ ਛੱਬੀ ਹਜ਼ਾਰ ਨੌ ਸੌ ਬਹੱਤਰ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਲਗਭਗ ਉਨਤਾਲੀ ਹਜ਼ਾਰ ਛੇ ਸੌ ਬਾਈ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਰੁਪਏ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ। ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਤੋਂ ਇੱਕ ਵਾਰੀ ਫੇਰ Ludhiana ਦੇ ਬੁੱਢੇ ਦਰਿਆ ਅੰਦਰ ਉਸ ਨੂੰ ਪ੍ਰਦੂਸ਼ਿਤ ਕਰਨ ਵਾਲੇ ਉਹਨਾਂ ਡੈਰੀ ਸੰਚਾਲਕਾਂ ਦੇ ਉੱਪਰ ਨਗਰ ਨਿਗਮ ਦੁਆਰਾ ਉਹਨਾਂ ਤੇ ਯਾਨੀ ਕਿ ਦੋ ਡੈਰੀ ਕੰਪਲੈਕਸਾਂ, ਜਿਹੜੀ ਦੋ ਡੈਰੀ ਚਲਾਉਣ ਵਾਲੇ ਸੰਚਾਲਕਾਂ ਦੇ ਉੱਪਰ ਮਾਮਲਾ ਦਰਜ ਕੀਤਾ। ਤਾਂ ਕਿਤੇ ਆ ਕੇ ਇਸ ਵਾਰੀ ਫੇਰ ਨਗਰ ਨਿਗਮ ਬੁੱਢੇ ਦਰਿਆ ਦੀ ਜ਼ੀਰੋ ਟੋਲਰੈਂਸ ਬਰਦਾਸ਼ਤ ਕਰ- ਜਿਹਦਾ ਜ਼ੀਰੋ ਟੋਲਰੈਂਸ ਜਿਹੜੀ ਚੱਲਦੀ ਪਈ, ਉਹਨੂੰ ਬਿਲਕੁਲ ਬਰਦਾਸ਼ਤ ਜਿਹੜੇ ਲੋਕ ਜਿਹੜੇ ਲੋਕ ਤੇ ਗੰਦ ਸੁੱਟਦੇ ਆ। ਤਾਂ ਲਗਾਤਾਰ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਬੁੱਢੇ ਦਰਿਆ ਦੇ ਉੱਪਰ ਲਗਾਤਾਰ ਰਾਤ ਦਿਨ ਵੀ ਇਸ ਜਗ੍ਹਾ ਦੇ ਉੱਪਰ, ਖਾਸ ਕਰਕੇ ਉਹ ਜਗ੍ਹਾ ਜਿੱਥੇ ਅ, ਅਕਸਰ ਲੋਕ ਕੂੜਾ ਸੁੱਟਦੇ ਆ, ਤਾਂ ਲਗਾਤਾਰ ਉਹ ਨਗਰ ਨਿਗਮ ਦੇ ਅਧਿਕਾਰੀਆਂ ਦੀ ਪੈਣੀ ਨਜ਼ਰ ਹੈ। ਤਾਂ ਇੱਕ ਵਾਰੀ ਫੇਰ ਤਾਜਪੁਰ ਰੋਡ ਦੇ ਅਧੀਨ ਆਉਂਦੀਆਂ ਨੇ ਗੀਤਾ ਕਲੋਨੀ ਕਹਿੰਦੇ ਇਸ ਇਲਾਕੇ ਨੂੰ, ਤਾਂ ਇਸ ਇਲਾਕੇ ਦੇ ਵਿੱਚ ਅ, ਤਕਰੀਬਨ ਦੋ ਡੈਰੀਆਂ ਮਾਲਕਾਂ ਦੇ ਉੱਪਰ ਇਸ ਬੁੱਢੇ ਦਰਿਆ ਅੰਦਰ ਗੋਹਾ, ਗੰਦਾ ਪਾਣੀ, ਯਾਨੀ ਜਾਨਵਰਾਂ ਦਾ ਵੇਸਟ ਪਾਣੀ, ਤਾਂ ਹੋਰ ਇਹਨਾਂ ਨੂੰ ਪ੍ਰਦੂਸ਼ਿਤ ਕਰਨ ਵਾਸਤੇ ਮਾਮਲਾ ਦਰਜ ਕੀਤਾ ਗਿਆ। ਤੇ ਆ ਕੇ ਨਗਰ ਨਿਗਮ ਦੀ ਇੱਕ ਬਹੁਤ ਵੱਡੀ ਇੱਕ ਕਾਰਵਾਈ ਹੈ, ਤਾਂ ਜਿਸ ਨੂੰ ਲੈ ਕੇ ਡੈਰੀ ਸੰਚਾਲਕਾਂ ਵਿੱਚ ਇਸ ਗੱਲ ਨੂੰ ਲੈ ਕੇ ਹੜਕੰਪ ਮਚਿਆ ਹੈ। ਤਾਂ ਅੰਦਾਜ਼ ਦੀ ਕਿ ਇਸ ਮਾਮਲੇ ਵਿੱਚ ਨਗਰ ਨਿਗਮ ਵੱਲੋਂ ਖਾਸ ਕਰਕੇ ਜਿਹੜਾ ਗੱਲ ਕੀਤੀ ਜਾਂਦੀ ਆ urban water and waste water management ਵੱਲੋਂ ਇਹ ਸੰਚਾਲਕਾਂ ਦੇ ਉੱਪਰ, ਡੈਰੀ ਸੰਚਾਲਕਾਂ ਦੇ ਉੱਪਰ ਦੋਵਾਂ ਦੇ ਉੱਤੇ ਪਰਚਾ ਦਾਖਲ ਕੀਤਾ ਗਿਆ। ਤਾਂ ਇਸ ਦੇ ਮੁਤਾਬਕ ਬੀ ਐਨ ਐਸ ਦੀ ਧਾਰਾ ਦੋ ਸੌ ਉਨਾਸੀ ਅਤੇ ਨਾਲ ਹੀ ਅਠਾਰਾਂ ਸੌ ਤਿਹੱਤਰ ਦੀ ਧਾਰਾ ਸੱਤ ਸੌ ਤਿੰਨ, ਸੱਤ ਸੱਤਰ ਅਤੇ ਸੱਤਰ ਬਾਰਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਨਗਰ ਨਿਗਮ ਅਧਿਕਾਰੀਆਂ ਨੇ ਸਪਸ਼ਟ ਕੀਤਾ ਕਿ ਬੁੱਢਾ ਦਰਿਆ ਨੂੰ ਪ੍ਰਦੂਸ਼ਿਤ ਕਰਨ ਵਾਲਿਆਂ ਦੇ ਖਿਲਾਫ ਅੱਗੇ ਵੀ ਇਸ ਤਰ੍ਹਾਂ ਦੀ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਕਿਤੇ ਆ ਕੇ ਨਗਰ ਨਿਗਮ ਦੇ ਅਧਿਕਾਰੀ ਆ ਉਹ ਲਗਾਤਾਰ ਖਾਸ ਕਰਕੇ ਬੁੱਢੇ ਨਾਲੇ ਨੂੰ ਗੰਦਾ ਕਰਨ ਵਾਲੇ ਉਹ ਲੋਕ, ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਡੈਰੀਆਂ ਦਾ ਜਿਹੜਾ ਗੋਹਾ ਆਉਂਦਾ ਆ ਇਹ ਸਿੱਧੀ ਇਸ ਬੁੱਢੇ ਦਰਿਆ ਵਿੱਚ ਸਿੱਟਦੇ ਆ। ਤਾਂ ਕਿਤੇ ਆ ਕੇ ਇਸ ਗੋਹਾ ਤੇ ਉਹਨਾਂ ਮੱਝਾਂ ਗਾਹਾਂ ਦੇ ਜਿਹੜਾ ਗੋਹਾ ਵੇਸਟ ਜਿਹੜਾ ਮਲ ਮੂਤਰ ਹੁੰਦਾ ਤਾਂ ਸਿੱਧੇ ਤੌਰ ਤੇ ਉਹਨੂੰ ਇਸ ਬੁੱਢੇ ਦਰਿਆ ਵਿੱਚ ਸਿੱਟਣ ਦੇ ਦੋਸ਼ ਯਾਨੀ ਕਿ ਇੱਕ ਧਾਰਾ ਲੱਗੀ ਸੀ, ਸਖਤ ਕਾਨੂੰਨੀ ਕਾਰਵਾਈ ਗੱਲ ਕੀਤੀ ਸੀ। ਤਾਂ ਬਿਲਕੁਲ ਨਗਰ ਨਿਗਮ ਨੇ ਹੁਣ ਲੁਧਿਆਣਾ ਤਾਜਪੁਰ ਰੋਡ ਦੇ ਗੀਤਾ ਕਲੋਨੀ ਦੇ ਦੋ ਡੈਰੀ ਸੰਚਾਲਕਾਂ ਦੇ ਉੱਪਰ, ਮਾਲਕਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਹੈ। ਤਾਂ ਸਿੱਧੇ ਤੌਰ ਤੇ ਉਹਨਾਂ ਤੇ ਐਫ ਆਈ ਦਰਜ ਕਰਾਈ ਹੈ। ਤਾਂ ਕਿਤੇ ਆ ਕੇ ਨਗਰ ਨਿਗਮ ਦੇ ਅਧਿਕਾਰੀ ਖਾਸ ਕੇ ਬੁੱਢੇ ਨਾਲੇ ਦੇ ਉੱਪਰ ਗੰਦ ਸੁੱਟਣ ਵਾਲਿਆਂ ਦੇ ਲੋਕਾਂ ਦੇ ਉੱਪਰ ਹੁਣ ਬਿਲਕੁਲ ਪੈਣੀ ਨਜ਼ਰ ਰੱਖੀ ਤਾਂ ਲਗਾਤਾਰ ਉਹਨਾਂ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤੇ ਇਹ ਸਖਤ ਕਾਰਵਾਈ ਹੈ ਉਹਨਾਂ ਡੈਰੀ ਮਾਲਕਾਂ ਦੇ ਉੱਪਰ ਜਿਹੜੇ ਸਿੱਧੇ ਤੌਰ ਤੇ ਬੁੱਢੇ ਨਾਲੇ ਵਿੱਚ ਮੱਝਾਂ ਗਾਹਾਂ ਦਾ ਗੋਹਾ, ਇਸ ਦੇ ਨਾਲ ਉਹਨਾਂ ਦਾ ਮਲ ਮੂਤਰ ਵੇਸਟ ਹੁੰਦਾ ਹੈ ਤਾਂ ਪਾਣੀ ਵੇਸਟ ਪਾਣੀ ਸਿੱਧੇ ਤੌਰ ਤੇ ਸੁੱਟਦੇ, ਤਾਂ ਸਿੱਧੇ ਤੌਰ ਤੇ ਉਹਨਾਂ ਨੇ ਬੁੱਢੇ ਨਾਲੇ ਨੂੰ ਪ੍ਰਦੂਸ਼ਿਤ ਕਰਨ ਦੇ ਦੋਸ਼ ਵਜੋਂ ਇਹਨਾਂ ਦੋਨਾਂ ਡੈਰੀ ਮਾਲਕਾਂ ਦੇ ਉੱਪਰ ਐਫ ਆਈ ਦਰਜ ਕਰਾਈ ਹੈ ਤੇ ਇਸ ਨਾਲ ਸਖਤ ਕਾਨੂੰਨੀ ਕਾਰਵਾਈ ਦੀ ਗੱਲ ਆਖੀ। ਤਾਂ ਕਿਤੇ ਜਾ ਕੇ ਇਸ ਗੱਲ ਨੂੰ ਲੈ ਕੇ ਡੈਰੀ ਮਾਲਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਹੜਕੰਪ ਮਚਿਆ ਹੋਇਆ। ਤਾਂ ਸਿੱਧੇ ਤੌਰ ਤੇ ਗੱਲ ਕੀਤੀ ਜਾਵੇ ਉਹ ਡੈਰੀ ਮਾਲਕ ਜਿਹੜੇ ਹਜੇ ਵੀ ਇਸ ਬੁੱਢੇ ਦਰਿਆ ਵਿੱਚ ਗੋਹਾ ਸੁੱਟਦੇ ਤੇ ਵੇਸਟ ਜਿਹੜਾ ਮਲ ਮੂਤਰ ਗਾਵਾਂ ਮੱਝਾਂ ਦਾ ਹੁੰਦਾ ਸੁੱਟਦੇ ਆ, ਤਾਂ ਉਹਨਾਂ 'ਚ ਕਾਫੀ ਹੜਕੰਪ ਮਚਿਆ। ਤਾਂ ਇਸ ਗੱਲ ਨੂੰ ਲੈ ਕੇ ਉਹ ਵੀ ਘਬਰਾਏ ਹੋਏ ਵੀ ਹੁਣ ਨਗਰ ਨਿਗਮ ਅਧਿਕਾਰੀ ਜਿਹੜੀ ਸਿੱਧੀ ਜਿਹੜੀ ਨਜ਼ਰ ਹੈ ਉਹਨਾਂ ਡੈਰੀ ਮਾਲਕਾਂ ਦੇ ਉੱਪਰ ਹੈ। ਤਾਂ ਦਿਨ ਰਾਤ ਲਗਾਤਾਰ, ਪਹਿਲੇ ਵੀ ਗੱਲ ਕੀਤੀ ਸੀ, ਦਿਨ ਰਾਤ ਜਿਹੜਾ ਨਗਰ ਨਿਗਮ ਦੇ ਅਧਿਕਾਰੀ ਹੈ ਉਹ ਕਿਸਮ ਦਾ ਠੀਕਰੀ ਪਹਿਰਾ ਲਗਾਇਆ ਹੋਇਆ ਉਸ ਜਗ੍ਹਾ ਦੇ ਉੱਪਰ ਜਿੱਥੇ ਖਾਸ ਕਰਕੇ ਡੈਰੀ ਮਾਲਕ, ਇਸ ਦੇ ਨਾਲ ਹੀ ਚਾਹੇ ਉਹ ਡਾਈਂਗ ਇੰਡਸਟਰੀ ਲੋਕ ਹੋਣ ਜਿਹੜੇ ਚੋਰੀ ਛਿਪੇ ਸੁੱਟਦੇ ਆ, ਇਹਨੂੰ ਪ੍ਰਦੂਸ਼ਿਤ ਕਰਦੇ ਇਹਨੂੰ ਗੰਦੇ ਨਾਲੇ ਨੂੰ, ਇਸ ਦੇ ਨਾਲ ਹੀ ਉਹ ਲੋਕ ਜਿਹੜੇ ਸਿੱਧੇ ਤੌਰ ਤੇ ਸ਼ਹਿਰੀ ਇਲਾਕੇ ਵਿੱਚ ਆ ਕੇ ਜਿਹੜੇ ਜਿੱਥੋਂ ਬੁੱਢਾ ਦਰਿਆ ਨਿਕਲਦਾ ਉੱਥੋਂ ਜਿਹੜਾ ਆਪਣਾ ਘਰ ਦਾ ਕੂੜਾ ਕਰਕਟ ਸੁੱਟਦੇ, ਸਿੱਧੇ ਤੌਰ ਸੁੱਟਦੇ ਤੇ ਸਿੱਧੇ ਤੌਰ ਤੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹ ਸਿੱਧਾ ਇੱਕ ਵੱਡਾ ਐਕਸ਼ਨ ਹੈ ਨਗਰ ਨਿਗਮ ਦਾ ਉਹਨਾਂ ਡੈਰੀ ਮਾਲਕਾਂ ਦੇ ਉੱਪਰ ਜਿਹੜੇ ਸਿੱਧੇ ਤੌਰ ਤੇ ਗੋਹਾ ਤੇ ਮੱਝਾਂ ਗਾਹਾਂ ਦਾ ਜਿਹੜਾ ਵੇਸਟ ਜਿਹੜਾ ਪਾਣੀ ਹੁੰਦਾ ਜਾਂ ਮਲ ਮੂਤਰ ਸਿੱਧੇ ਤੌਰ ਤੇ ਜਿਹੜੇ ਬੁੱਢੇ ਨਾਲੇ ਸੁੱਟਦੇ, ਤੇ ਬੁੱਢੇ ਨਾਲੇ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਨਗਰ ਨਿਗਮ ਦਾ ਇਹਨਾਂ ਡੈਰੀ ਮਾਲਕਾਂ ਤੇ ਇੱਕ ਵੱਡਾ ਐਕਸ਼ਨ ਹੈ। ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਤੋਂ ਇੱਕ ਵਾਰੀ ਫੇਰ ਲੁਧਿਆਣਾ ਦੇ ਬੁੱਢੇ ਦਰਿਆ ਅੰਦਰ ਉਸ ਨੂੰ ਪ੍ਰਦੂਸ਼ਿਤ ਕਰਨ ਵਾਲੇ ਉਹਨਾਂ ਡੈਰੀ ਸੰਚਾਲਕਾਂ ਦੇ ਉੱਪਰ ਨਗਰ ਨਿਗਮ ਦੁਆਰਾ ਉਹਨਾਂ ਤੇ ਯਾਨੀ ਕਿ ਦੋ ਡੈਰੀ ਕੰਪਲੈਕਸਾਂ, ਜਿਹੜੀ ਦੋ ਡੈਰੀ ਚਲਾਉਣ ਵਾਲੇ ਸੰਚਾਲਕਾਂ ਦੇ ਉੱਪਰ ਮਾਮਲਾ ਦਰਜ ਕੀਤਾ। ਤਾਂ ਕਿਤੇ ਆ ਕੇ ਇਸ ਵਾਰੀ ਫੇਰ ਨਗਰ ਨਿਗਮ ਬੁੱਢੇ ਦਰਿਆ ਦੀ ਜ਼ੀਰੋ ਟੋਲਰੈਂਸ ਬਰਦਾਸ਼ਤ ਕਰ- ਜਿਹਦਾ ਜ਼ੀਰੋ ਟੋਲਰੈਂਸ ਜਿਹੜੀ ਚੱਲਦੀ ਪਈ, ਉਹਨੂੰ ਬਿਲਕੁਲ ਬਰਦਾਸ਼ਤ ਜਿਹੜੇ ਲੋਕ ਜਿਹੜੇ ਲੋਕ ਤੇ ਗੰਦ ਸੁੱਟਦੇ ਆ। ਤਾਂ ਲਗਾਤਾਰ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਬੁੱਢੇ ਦਰਿਆ ਦੇ ਉੱਪਰ ਲਗਾਤਾਰ ਰਾਤ ਦਿਨ ਵੀ ਇਸ ਜਗ੍ਹਾ ਦੇ ਉੱਪਰ, ਖਾਸ ਕਰਕੇ ਉਹ ਜਗ੍ਹਾ ਜਿੱਥੇ ਅ, ਅਕਸਰ ਲੋਕ ਕੂੜਾ ਸੁੱਟਦੇ ਆ, ਤਾਂ ਲਗਾਤਾਰ ਉਹ ਨਗਰ ਨਿਗਮ ਦੇ ਅਧਿਕਾਰੀਆਂ ਦੀ ਪੈਣੀ ਨਜ਼ਰ ਹੈ। ਤਾਂ ਇੱਕ ਵਾਰੀ ਫੇਰ ਤਾਜਪੁਰ ਰੋਡ ਦੇ ਅਧੀਨ ਆਂਦੀਆਂ ਨੇ ਗੀਤਾ ਕਲੋਨੀ ਕਹਿੰਦੇ ਇਸ ਇਲਾਕੇ ਨੂੰ, ਤਾਂ ਇਸ ਇਲਾਕੇ ਦੇ ਵਿੱਚ ਅ, ਤਕਰੀਬਨ ਦੋ ਡੈਰੀਆਂ ਮਾਲਕਾਂ ਦੇ ਉੱਪਰ ਇਸ ਬੁੱਢੇ ਦਰਿਆ ਅੰਦਰ ਗੋਹਾ, ਗੰਦਾ ਪਾਣੀ, ਯਾਨੀ ਜਾਨਵਰਾਂ ਦਾ ਵੇਸਟ ਪਾਣੀ, ਤਾਂ ਹੋਰ ਇਹਨਾਂ ਨੂੰ ਪ੍ਰਦੂਸ਼ਿਤ ਕਰਨ ਵਾਸਤੇ ਮਾਮਲਾ ਦਰਜ ਕੀਤਾ। ਕਿਤੇ ਆ ਕੇ ਨਗਰ ਨਿਗਮ ਦੀ ਇੱਕ ਬਹੁਤ ਵੱਡੀ ਇੱਕ ਕਾਰਵਾਈ ਹੈ, ਤਾਂ ਜਿਸ ਨੂੰ ਲੈ ਕੇ ਡੈਰੀ ਸੰਚਾਲਕਾਂ ਵਿੱਚ ਇਸ ਗੱਲ ਨੂੰ ਲੈ ਕੇ ਹੜਕੰਪ ਮਚਿਆ ਹੈ। ਤਾਂ ਅੰਦਾਜ਼ ਕਿ ਇਸ ਮਾਮਲੇ ਵਿੱਚ ਅ, ਨਗਰ ਨਿਗਮ ਵੱਲੋਂ ਖਾਸ ਕਰਕੇ ਜਿਹੜਾ ਗੱਲ ਕੀਤੀ ਜਾਂਦੀ ਆ, Urban Water and Waste Water Management ਵੱਲੋਂ ਇਹ ਸੰਚਾਲਕਾਂ ਦੇ ਉੱਪਰ, ਡੈਰੀ ਸੰਚਾਲਕਾਂ ਦੇ ਉੱਪਰ ਦੋਵਾਂ ਦੇ ਉੱਤੇ ਪਰਚਾ ਦਾਖਲ ਕੀਤਾ ਗਿਆ। ਤਾਂ ਇਸ ਦੇ ਮੁਤਾਬਕ ਬੀ ਐਨ ਐਸ ਦੀ ਧਾਰਾ ਦੋ ਸੌ ਉਨਾਸੀ ਅਤੇ ਨਾਲ ਹੀ ਅਠਾਰਾਂ ਸੌ ਤਿਹੱਤਰ ਦੀ ਧਾਰਾ ਸੱਤ ਸੌ ਤਿੰਨ, ਸੱਤ ਸੌ ਸੱਤਰ ਅਤੇ ਸੱਤਰ ਬਾਰਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਨਗਰ ਨਿਗਮ ਅਧਿਕਾਰੀਆਂ ਨੇ ਸਪਸ਼ਟ ਕੀਤਾ ਕਿ ਬੁੱਢਾ ਦਰਿਆ ਨੂੰ ਪ੍ਰਦੂਸ਼ਿਤ ਕਰਨ ਵਾਲਿਆਂ ਦੇ ਖਿਲਾਫ ਅੱਗੇ ਵੀ ਇਸ ਤਰ੍ਹਾਂ ਦੀ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਕਿਤੇ ਆ ਕੇ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਆ, ਉਹ ਲਗਾਤਾਰ ਖਾਸ ਕਰਕੇ ਅ, ਬੁੱਢੇ ਨਾਲੇ ਨੂੰ ਗੰਦਾ ਕਰਨ ਵਾਲੇ ਉਹ ਲੋਕ, ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਡੈਰੀਆਂ ਦਾ ਜਿਹੜਾ ਗੋਹਾ ਆਂਦਾ ਆ, ਇਹ ਸਿੱਧੀ ਇਸ ਬੁੱਢੇ ਦਰਿਆ ਵਿੱਚ ਸੁੱਟਦੇ ਆ। ਤਾਂ ਕਿਤੇ ਆ ਕੇ ਇਸ ਗੋਹਾ ਤੇ ਉਹਨਾਂ ਮੱਝਾਂ ਗਾਹਾਂ ਦੇ ਜਿਹੜਾ ਗੋਹਾ ਵੇਸਟ ਜਿਹੜਾ ਅ, ਮਲ ਮੂਤਰ ਹੁੰਦਾ, ਤਾਂ ਸਿੱਧੇ ਤੌਰ ਤੇ ਉਹਨੂੰ ਇਸ ਬੁੱਢੇ ਦਰਿਆ ਵਿੱਚ ਸੁੱਟਣ ਦੇ ਅ, ਦੋਸ਼, ਯਾਨੀ ਕਿ ਇੱਕ ਧਾਰਾ ਲੱਗੀ ਸੀ, ਸਖਤ ਕਾਨੂੰਨੀ ਕਾਰਵਾਈ ਗੱਲ ਕੀਤੀ ਸੀ। ਤਾਂ ਬਿਲਕੁਲ ਨਗਰ ਨਿਗਮ ਨੇ ਹੁਣ ਲੁਧਿਆਣਾ ਤਾਜਪੁਰ ਰੋਡ ਦੇ ਗੀਤਾ ਕਲੋਨੀ ਦੇ ਦੋ ਡੈਰੀ ਸੰਚਾਲਕਾਂ ਦੇ ਉੱਪਰ, ਮਾਲਕਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਹੈ। ਤਾਂ ਸਿੱਧੇ ਤੌਰ ਤੇ ਉਹਨਾਂ ਤੇ ਐਫ ਆਈ ਦਰਜ ਕਰਾਈ ਹੈ। ਤਾਂ ਕਿਤੇ ਆ ਕੇ ਨਗਰ ਨਿਗਮ ਦੇ ਅਧਿਕਾਰੀ ਖਾਸ ਕੇ ਬੁੱਢੇ ਨਾਲੇ ਦੇ ਉੱਪਰ ਗੰਦ ਸੁੱਟਣ ਵਾਲਿਆਂ ਦੇ ਲੋਕਾਂ ਦੇ ਉੱਪਰ ਹੁਣ ਬਿਲਕੁਲ ਪੈਣੀ ਨਜ਼ਰ ਰੱਖੀ ਹੈ। ਤਾਂ ਲਗਾਤਾਰ ਉਹਨਾਂ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਇਹ ਸਖਤ ਕਾਰਵਾਈ ਹੈ ਉਹਨਾਂ ਡੈਰੀ ਮਾਲਕਾਂ ਦੇ ਉੱਪਰ ਜਿਹੜੇ ਸਿੱਧੇ ਤੌਰ ਤੇ ਬੁੱਢੇ ਨਾਲੇ ਵਿੱਚ ਅ, ਮੱਝਾਂ ਗਾਹਾਂ ਦਾ ਗੋਹਾ, ਇਸ ਦੇ ਨਾਲ ਉਹਨਾਂ ਦਾ ਮਲ ਮੂਤਰ ਜਿਹੜਾ ਵੇਸਟ ਹੁੰਦਾ ਹੈ, ਤਾਂ ਪਾਣੀ ਵੇਸਟ ਪਾਣੀ ਸਿੱਧੇ ਤੌਰ ਤੇ ਸੁੱਟਦੇ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਬੁੱਢੇ ਨਾਲੇ ਨੂੰ ਪ੍ਰਦੂਸ਼ਿਤ ਕਰਨ ਦੇ ਅ, ਦੋਸ਼ ਵਜੋਂ ਇਹਨਾਂ ਦੋਨਾਂ ਡੈਰੀ ਮਾਲਕਾਂ ਦੇ ਉੱਪਰ ਐਫ ਆਈ ਦਰਜ ਕਰਾਈ ਹੈ ਤੇ ਇਸ ਨਾਲ ਸਖਤ ਕਾਨੂੰਨੀ ਕਾਰਵਾਈ ਦੀ ਗੱਲ ਆਖੀ। ਤਾਂ ਕਿਤੇ ਆ ਕੇ ਇਸ ਗੱਲ ਨੂੰ ਲੈ ਕੇ ਡੈਰੀ ਮਾਲਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਹੜਕੰਪ ਮਚਿਆ ਹੋਇਆ। ਤਾਂ ਸਿੱਧੇ ਤੌਰ ਤੇ ਗੱਲ ਕੀਤੀ ਜਾਵੇ, ਉਹ ਡੈਰੀ ਮਾਲਕ ਜਿਹੜੇ ਹਜੇ ਵੀ ਇਸ ਬੁੱਢੇ ਦਰਿਆ ਵਿੱਚ ਗੋਹਾ ਸਿੱਟਦੇ ਤੇ ਵੇਸਟ ਜਿਹੜਾ ਮਲ ਮੂਤਰ ਗਾਵਾਂ ਮੱਝਾਂ ਦਾ ਹੁੰਦਾ ਸਿੱਟਦੇ ਆ, ਤਾਂ ਉਹਨਾਂ 'ਚ ਕਾਫੀ ਹੜਕੰਪ ਮਚਿਆ। ਤਾਂ ਇਸ ਗੱਲ ਨੂੰ ਲੈ ਕੇ ਉਹ ਵੀ ਘਬਰਾਏ ਹੋਏ ਵੀ ਹੁਣ ਨਗਰ ਨਿਗਮ ਅਧਿਕਾਰੀ ਜਿਹੜੀ ਸਿੱਧੀ ਜਿਹੜੀ ਨਜ਼ਰ ਹੈ ਉਹਨਾਂ ਡੈਰੀ ਮਾਲਕਾਂ ਦੇ ਉੱਪਰ ਹੈ। ਤੇ ਦਿਨ ਰਾਤ ਲਗਾਤਾਰ, ਪਹਿਲੇ ਵੀ ਗੱਲ ਕੀਤੀ ਸੀ, ਦਿਨ ਰਾਤ ਜਿਹੜਾ ਨਗਰ ਨਿਗਮ ਦੇ ਅਧਿਕਾਰੀ ਹੈ ਉਹ ਕਿਸਮ ਦਾ ਠੀਕਰੀ ਪਹਿਰਾ ਲਗਾਇਆ ਹੋਇਆ ਉਸ ਜਗ੍ਹਾ ਦੇ ਉੱਪਰ ਜਿੱਥੇ ਖਾਸ ਕਰਕੇ ਡੈਰੀ ਮਾਲਕ, ਇਸ ਦੇ ਨਾਲ ਹੀ ਚਾਹੇ ਉਹ ਡਾਈਂਗ ਇੰਡਸਟਰੀ ਲੋਕ ਹੋਣ ਜਿਹੜੇ ਚੋਰੀ ਛਿਪੇ ਸਿੱਟਦੇ ਆ, ਇਹਨੂੰ ਪ੍ਰਦੂਸ਼ਿਤ ਕਰਦੇ ਇਹਨੂੰ ਗੰਦੇ ਨਾਲੇ ਨੂੰ, ਇਸ ਦੇ ਨਾਲ ਹੀ ਉਹ ਲੋਕ ਜਿਹੜੇ ਸਿੱਧੇ ਤੌਰ ਤੇ ਸ਼ਹਿਰੀ ਇਲਾਕੇ ਵਿੱਚ ਆ ਕੇ ਜਿਹੜੇ ਜਿੱਥੋਂ ਬੁੱਢਾ ਦਰਿਆ ਨਿਕਲਦਾ ਉੱਥੋਂ ਜਿਹੜਾ ਆਪਣਾ ਘਰ ਦਾ ਕੂੜਾ ਕਰਕਟ ਸਿੱਟਦੇ, ਸਿੱਧੇ ਤੌਰ ਸਿੱਟਦੇ, ਤੇ ਸਿੱਧੇ ਤੌਰ ਤੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹ ਸਿੱਧਾ ਇੱਕ ਵੱਡਾ ਐਕਸ਼ਨ ਹੈ ਨਗਰ ਨਿਗਮ ਦਾ ਉਹਨਾਂ ਡੈਰੀ ਮਾਲਕਾਂ ਦੇ ਉੱਪਰ ਜਿਹੜੇ ਸਿੱਧੇ ਤੌਰ ਤੇ ਗੋਹਾ ਤੇ ਮੱਝਾਂ ਗਾਹਾਂ ਦਾ ਜਿਹੜਾ ਵੇਸਟ ਜਿਹੜਾ ਪਾਣੀ ਹੁੰਦਾ ਜਾਂ ਮਲ ਮੂਤਰ ਸਿੱਧੇ ਤੌਰ ਤੇ ਬੁੱਢੇ ਨਾਲੇ ਸੁੱਟਦੇ, ਤੇ ਬੁੱਢੇ ਨਾਲੇ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਨਗਰ ਨਿਗਮ ਦਾ ਇਹਨਾਂ ਡੈਰੀ ਮਾਲਕਾਂ ਤੇ ਇੱਕ ਵੱਡਾ ਐਕਸ਼ਨ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, Ludhiana.